ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ ਬਾਈ।
ਬਾਈ ਜੀ ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੈਨਾ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਭਦੌੜ ਆਪਣੇ ਨੇੜੇ ਹੀ ਹੈ ਬਾਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਬਾਈ 83608 04305।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਬੈੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ 1.5 ਘੰਟਾ ਸੂਈ ਨੂੰ ਹੋਇਆ ਤੇ ਮਗਰ ਇਹਦੇ ਵੱਛੀ ਹੈਗੀ।
ਵੱਛੀ ਚੰਗੀ ਹੈ ਨਾ?
ਹਾਂ, ਬਹੁਤ ਚੰਗੀ ਵੱਛੀ।
ਜੇਰ ਹਜੇ ਰਹਿੰਦੀ ਹੈ ਨਾ?
ਹਾਂ ਬਸ ਜੇਰ ਪੈ ਜੂਗੀ ਬਾਈ। ਪੱਠੇ ਪੁੱਠੇ ਖਾ ਕੇ।
ਠੀਕ ਆ ਬਾਈ। ਤੇ ਬੌਲਾ ਕੱਢਿਆ ਕਿ ਨਹੀਂ?
ਬੋਲਾ ਬਾਈ 2 ਕਿਲੋ ਬੋਲਾ ਕੱਢਿਆ।
ਠੀਕ ਆ।
ਹਾਂ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਇਹ?
ਦੁੱਧ ਬਾਈ ਇਹਦਾ ਪਿਛਲੇ ਸੂਏ ਦਾ ਰਿਕਾਰਡ ਜਿਹੜਾ 32 ਕਿਲੋ ਦਾ।
ਠੀਕ ਆ।
ਐਤੀ ਸੇਵਾ ਤੇ ਜੇ ਕਿਸੇ ਨੇ ਵੱਧ ਕਰ ਲਈ ਵੱਧ ਦੇ ਦੂਗੀ।
ਹਾਂ, ਸੇਵਾ ਦੇ ਡਿਪੈਂਡ ਆ।
ਹਾਂ,
ਖੋਲੇ ਬਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਦਾ, ਆਰਡਰ ਕਮਾਲ ਦਾ। ਚਵਾਈ ਕਿਵੇਂ?
ਚੁਆਈ ਜਮਾ ਇੱਕ ਨੰਬਰ ਹੈ, ਗੰਨੇ ਵਰਗੀ ਹੈ।
ਠੀਕ ਆ। ਫੇਸ ਬੜਾ ਚੰਗਾ ਬਈ, ਤੋਰਾ ਤਾਰਾ ਚੈੱਕ ਕਰ ਲਓ। ਬੈਡ ਚੰਗੀ ਆ, ਸੁਨੱਖੀ ਆ, ਆਰਡਰ ਕਮਾਲ ਦਾ। ਨਾੜਾ ਨੂੜਾ ਬਾਈ ਨੇ ਨੇ।
ਇਹ ਬਹੁਤ ਆਪਾਂ ਮੈਂ ਐਂ ਬਹਿ ਜਾ ਦੀ ਥੱਲੇ ਕੋਈ
ਠੀਕ ਆ। ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਫੇਸ ਦੇਖੋ, ਫੇਸ ਬੜਾ ਪਿਆਰਾ ਬਾਈ। ਮੁੱਲ ਕੀ ਆ ਬਾਈ ਜਾਇਜ਼ ਜਾਇਜ਼?
ਕਰ ਚਾਹੇ ਲੱਖ ਕਰਾ ਚਾਹੇ ਜਿੰਨੇ ਮਰਜ਼ੀ ਕਰਾ ਲਾ, 85,000 ਦੀ ਪਹੁੰਚ ਕਰ ਦਾਂਗੇ ਮੰਨ ਲਓ।
ਮੁੱਲ ਕਰਾਉਣਾ ਬਾਈ ਕਹਿੰਦਾ ਲੱਖ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, 85,000 ਦੇ ਵਿੱਚ ਪਹੁੰਚ ਜਿਹੜੀ ਕਰ ਦਿਆਂਗੇ।
ਹਾਂ, ਧਾਰਾਂ ਮਾਰ ਕੇ ਦਿਖਾ ਦਿੰਦੇ ਆ ਤੁਹਾਨੂੰ, ਐ ਸੀਲ ਸਾਊ ਆ ਕੋਈ ਉਹ ਨੀ।
ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਜਿਵੇਂ ਮਰਜ਼ੀ ਬਾਈ ਕਹਿੰਦਾ ਬੈਠਾ ਰਹੇ, ਕੋਈ ਚੱਕਰ ਨਹੀਂ। ਲੈ ਚੋਣ ਚੰਗਾ ਹੈ।
ਹਾਂ ਹਾਂ, ਮਾਰ ਦੇ ਦੱਬ ਦੇ ਧਾਰਾਂ।
ਠੀਕ ਆ। ਚਵਾਈ ਦੇਖੋ ਬਾਈ, ਚਵਾਈ ਚੰਗੀ ਹੈ, ਜਿਵੇਂ ਮਰਜ਼ੀ ਬਹਿ ਜਾ, ਹੈਲਦੀ ਕਰਮ ਵਾਲੀ ਭੋਰਾ ਨਹੀਂ। ਲੈ ਕਿਆ ਬਾਤ, ਆਰਡਰ ਬਹੁਤ ਚੰਗਾ। ਥਣ ਵਗੈਰਾ ਨੇੜੇ ਤੋਂ ਚੈੱਕ ਕਰਵਾਉਂਦੇ, ਥਣ ਵੀ ਚੰਗਾ ਲੱਗਾ, ਚਾਰੇ ਥਣ ਨਿਕੜਵੇਂ, ਕੋਈ ਗੈਪ ਨਹੀਂ, ਕੱਲਾ ਕੱਲਾ ਥਣ, ਬੱਚਾ ਮਗਰ ਬੱਚੀ, ਮੁੱਲ ਜਾਇਜ਼ ਆ।
ਛੋਟੀ ਨਹੀਂ ਡਾਕਟਰ, ਕੱਦ ਵਾਲੀ ਆ ਬਾਕੀ ਗਾਂ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।